ਇਹ ਉਹ ਡੱਬੇ ਆ ਜਿਨ੍ਹਾਂ ਦੇ ਵਿੱਚ ਸੋਨੇ ਦੇ ਗਹਿਣੇ ਸੀਗੇ, ਘਰ ਦਾ ਸੋਨਾ ਸੀਗਾ। ਜਿਹੜੇ ਇਹ ਦੋ ਬਦਮਾਸ਼ ਘਰ ਦੇ ਅੰਦਰ ਵੜੇ, ਅਲਮਾਰੀਆਂ ਠੀਕ ਕਰਨ ਦੇ ਬਹਾਨੇ ਘਰ ਦਾ ਵੱਡਾ ਨੁਕਸਾਨ ਕੀਤਾ ਤੇ ਫਰਾਰ ਹੋ ਗਏ। ਘਰ ਦੇ ਵਿੱਚ ਦੋ ਬੰਦੇ ਆਏ ਅਲਮਾਰੀ ਠੀਕ ਕਰਨ ਲਈ ਤੇ ਘਰ ਦਾ 10 ਤੋਂ 12 ਲੱਖ ਰੁਪਏ ਦਾ ਨੁਕਸਾਨ ਕਰਕੇ ਫਰਾਰ ਹੋ ਗਏ। ਘਰਦਿਆਂ ਨੇ ਸੋਚਿਆ ਕਿ ਸਾਡੇ ਘਰ ਦੀ ਅਲਮਾਰੀ ਦਾ ਤਾਲਾ ਜਿਹੜਾ ਉਹ ਖਰਾਬ ਹੈ, ਅਸੀਂ ਵੀ ਠੀਕ ਕਰਾ ਲੈਂਦੇ ਹਾਂ, ਪਰ ਉਹਨਾਂ ਨੂੰ ਠੀਕ ਕਰਾਉਣਾ ਇੰਨਾ ਮਹਿੰਗਾ ਪੈ ਗਿਆ ਕਿ ਘਰ ਦਾ 10 ਤੋਂ 12 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
5 ਵਜੇ ਦਾ ਟਾਈਮ ਸੀ, ਮੇਰੀ ਵਾਈਫ ਨੇ ਮੈਨੂੰ ਉਠਾਇਆ। ਮੈਂ ਬਹੁਤ ਗਹਿਰੀ ਨੀਂਦ ਦੇ ਵਿੱਚ ਸੀ। ਜਦੋਂ ਉਹਨੇ ਮੈਨੂੰ ਉਠਾਇਆ, ਕਹਿੰਦੀ ਜੀ ਕੁਛ ਗਲਤ ਲੱਗ ਰਿਹਾ। ਉਸ ਤੋਂ ਬਾਅਦ ਅਸੀਂ ਸਟੋਰ ਵੱਲ ਗਏ ਤੇ ਆਪਣਾ ਅਸੀਂ ਅਲਮਾਰੀ ਦੇਖੀ, ਅਲਮਾਰੀ ਖੁੱਲ੍ਹੀ ਪਈ ਸੀ ਤੇ ਲੋਕਰ ਟੁੱਟਿਆ ਪਿਆ ਸੀ, ਸਾਰਾ ਗਹਿਣਾ ਤੇ ਕੈਸ਼ ਉਹ ਕੱਢ ਕੇ ਲੈ ਗਏ। ਪਤਾ ਨਹੀਂ ਉਹ ਕੁਛ ਕਰ ਗਏ ਜਾਂ ਉਹਨਾਂ ਨੇ ਕੁਛ ਕੀਤਾ, ਸੰਘਾਤਾ, ਕੁਛ ਵੀ ਨਹੀਂ ਪਤਾ। ਬੈਠਾ ਬੈਠਾ ਬੰਦਾ ਇੱਕਦਮ ਸੋਫੇ 'ਤੇ ਸੌ ਨਹੀਂ ਸਕਦਾ ਹੈਗਾ। ਮੇਰਾ ਬੇਟਾ, ਉਹਦੀ ਆਦਤ ਆ ਥੋੜ੍ਹਾ ਜਿਹਾ, ਕੋਈ ਵੀ ਕੋਈ ਗੈਸਟ ਵੀ ਆਉਂਦਾ ਤੇ ਉਹ ਵੈਸੇ ਥੋੜ੍ਹਾ ਮਜ਼ਾਕ ਦੇ ਵਿੱਚ ਜਿੱਦਾਂ ਵੀਡੀਓ ਉਹਨੇ ਬਣਾ ਲਈ ਤੇ ਬਾਅਦ 'ਚ ਸਾਨੂੰ ਪਤਾ ਚੱਲਿਆ ਕਿ ਵੀ ਵੀਡੀਓ ਉਸ ਬੰਦੇ ਦੀ ਹੈ।
The summer news ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਘਰ ਦੇ ਵਿੱਚ ਦੋ ਬੰਦੇ ਆਏ ਅਲਮਾਰੀ ਠੀਕ ਕਰਨ ਲਈ ਤੇ ਘਰ ਦਾ 10 ਤੋਂ 12 ਲੱਖ ਰੁਪਏ ਦਾ ਨੁਕਸਾਨ ਕਰਕੇ ਫਰਾਰ ਹੋ ਗਏ। ਤਸਵੀਰਾਂ ਦਿਖਾ ਦੇਣਾ ਉਸ ਘਰ ਦੀਆਂ। ਦੱਸਿਆ ਜਾ ਰਿਹਾ ਹੈ ਕਿ ਇਸ ਘਰ ਦੇ ਵਿੱਚ ਅਲਮਾਰੀਆਂ ਜਿਹੜੀਆਂ ਠੀਕ ਕਰਨ ਲਈ ਬੰਦੇ ਜਿਹੜੇ ਆ ਗਲੀ ਦੇ ਵਿੱਚ ਘੁੰਮ ਰਹੇ ਸੀ। ਘਰਦਿਆਂ ਨੇ ਸੋਚਿਆ ਕਿ ਸਾਡੇ ਘਰ ਦੀ ਅਲਮਾਰੀ ਦਾ ਤਾਲਾ ਜਿਹੜਾ ਉਹ ਖਰਾਬ ਹੈ, ਅਸੀਂ ਵੀ ਠੀਕ ਕਰਾ ਲੈਂਦੇ ਹਾਂ, ਪਰ ਉਹਨਾਂ ਨੂੰ ਠੀਕ ਕਰਾਉਣਾ ਇੰਨਾ ਮਹਿੰਗਾ ਪੈ ਗਿਆ ਕਿ ਘਰ ਦਾ 10 ਤੋਂ 12 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਤਸਵੀਰਾਂ ਦੇਖ ਸਕਦੇ ਹੋ ਉਸ ਅਲਮਾਰੀ ਦੀਆਂ। ਇਸ ਅਲਮਾਰੀ ਦਾ ਲੋਕ ਉਹਨਾਂ ਦੋ ਬਦਮਾਸ਼ਾਂ ਨੇ ਘਰ ਦੇ ਅੰਦਰ ਵੜ ਕੇ ਤੋੜ ਦਿੱਤਾ ਤੇ ਇਸ ਅਲਮਾਰੀ ਦੇ ਵਿੱਚੋਂ ਸੋਨੇ ਦੇ ਗਹਿਣੇ ਤੇ ਕੈਸ਼ ਚੱਕ ਕੇ ਫਰਾਰ ਹੋ ਗਏ। ਦੱਸਿਆ ਜਾ ਰਿਹਾ ਕਿ 10 ਤੋਂ 12 ਲੱਖ ਰੁਪਏ ਦਾ ਨੁਕਸਾਨ ਹੋਇਆ। ਤਸਵੀਰਾਂ ਦੇਖ ਸਕਦੇ ਹੋ, ਇਹ ਉਹ ਡੱਬੇ ਆ ਜਿਨ੍ਹਾਂ ਦੇ ਵਿੱਚ ਸੋਨੇ ਦੇ ਗਹਿਣੇ ਸੀਗੇ, ਘਰ ਦਾ ਸੋਨਾ ਸੀਗਾ। ਜਿਹੜੇ ਇਹ ਦੋ ਬਦਮਾਸ਼ ਘਰ ਦੇ ਅੰਦਰ ਵੜੇ, ਅਲਮਾਰੀਆਂ ਠੀਕ ਕਰਨ ਦੇ ਬਹਾਨੇ ਘਰ ਦਾ ਵੱਡਾ ਨੁਕਸਾਨ ਕੀਤਾ ਤੇ ਫਰਾਰ ਹੋ ਗਏ। ਤਸਵੀਰਾਂ ਦੇਖ ਸਕਦੇ ਹੋ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਘਰ ਦੇ ਮਾਲਕ ਘਰ 'ਚ ਸੀਗੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਕਦੋਂ ਇਹ ਕਾਂਡ ਹੈ ਉਹ ਦੋ ਬਦਮਾਸ਼ ਕਰ ਗਏ। ਜਿਹੜੇ ਘਰ ਦੇ ਮਾਲਕ ਹੈ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਘਟਨਾ ਘਟੀ, ਕਿਸ ਤਰੀਕੇ ਦੇ ਨਾਲ ਉਹ ਘਰ ਦੇ ਅੰਦਰ ਦੋ ਬੰਦੇ ਵੜੇ ਤੇ ਕਿੰਨਾ ਕੁ ਨੁਕਸਾਨ ਜਿਹੜਾ ਇਹ ਉਹ ਕੀਤਾ ਗਿਆ। ਤੇ ਤਸਵੀਰਾਂ ਤੁਹਾਨੂੰ ਦਿਖਾ ਦੇਣਾ ਇਸ ਘਰ ਦੀਆਂ ਜਿੱਥੇ ਨੁਕਸਾਨ ਹੋਇਆ, ਅਲਮਾਰੀ ਤੋੜੀ ਗਈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਅਲਮਾਰੀ ਤੋੜੀ ਗਈ ਉਹਨਾਂ ਨੂੰ ਇਹ ਅਲਮਾਰੀ ਸਹੀ ਕਰਨ ਦੇ ਲਈ ਕਿਹਾ ਵੀ ਨਹੀਂ ਗਿਆ ਸੀਗਾ। ਅਲਮਾਰੀ ਜਿਹੜੀ ਆ ਦੂਜੀ ਸਹੀ ਕਰਨੀ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਘਰ ਦੇ ਜਿਹੜੇ ਆ ਸੋ ਗਏ ਆ ਤੇ ਉਹਨੇ ਬੜੀ ਚਲਾਕੀ ਦੇ ਨਾਲ ਇਸ ਅਲਮਾਰੀ ਨੂੰ ਤੋੜਿਆ ਤੇ ਇਹਦੇ ਵਿੱਚੋਂ ਲੱਖਾਂ ਰੁਪਏ ਦੇ ਗਹਿਣੇ ਚੁੱਕ ਕੇ ਫਰਾਰ ਹੋ ਗਏ। ਘਰ ਦੇ ਜਿਹੜੇ ਮਾਲਕ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰੀਕੇ ਦੇ ਨਾਲ ਉਹ ਬੰਦੇ ਘਰ ਦੇ ਅੰਦਰ ਵੜੇ, ਕੌਣ ਉਹ ਬੰਦੇ ਸੀਗੇ, ਜਿਨ੍ਹਾਂ ਨੂੰ ਜਿਹੜਾ ਕਿ ਘਰ ਦੇ ਅੰਦਰ ਵਾੜਿਆ ਗਿਆ। ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਅਮਨ ਲਿਖੀ ਜੀ।
ਅਮਨ ਜੀ, ਕੀ ਹੋਇਆ ਕੀ ਸੀਗਾ ਇਹ?
ਇਹ ਜੀ ਮੈਂ 12:30 ਇੱਕ ਵਜੇ ਨਾਸ਼ਤਾ ਇਹਨਾਂ ਨੂੰ ਬਾਹਰੋਂ ਲਿਆ ਕੇ ਦਿੱਤਾ ਜੀ ਅਤੇ ਮੈਂ ਕੰਮ ਕਿਤੇ ਚਲਾ ਗਿਆ ਬਾਹਰ, ਅਤੇ ਉਸ ਤੋਂ ਬਾਅਦ ਮੈਂ 3, 3:15 ਵਜੇ ਘਰੇ ਵਾਪਸ ਆਇਆ ਅਤੇ ਇੱਥੇ ਦੋ ਬੰਦੇ ਦਰਵਾਜ਼ੇ ਦਾ ਲੋਕ ਠੀਕ ਕਰ ਰਹੇ ਸੀਗੇ ਅਤੇ ਮੈਂ ਆਪਣੀ ਵਾਈਫ ਨੂੰ ਪੁੱਛਿਆ ਕਿ ਵੀ ਆਪਣਾ ਇਹ, ਕਹਿੰਦੇ ਜੀ ਇਹ ਕੱਲ੍ਹ ਵਾਲੇ ਆ ਜਿਹੜੇ ਪਹਿਲਾਂ ਵੀ ਇੱਕ ਦਿਨ ਪਹਿਲਾਂ ਆਏ ਸੀਗੇ ਅਤੇ ਉਹ ਉਹੀ ਆਏ ਨੇ ਇਹ। ਅਤੇ ਮੈਂ ਇੱਧਰ ਸੋਫੇ 'ਤੇ, ਇਹਨੇ ਪਾਣੀ ਪਿਲਾਇਆ, ਮੈਂ ਸੋਫੇ 'ਤੇ ਆ ਕੇ ਬੈਠ ਗਿਆ ਅਤੇ ਉਸ ਤੋਂ ਬਾਅਦ ਉਹ ਇੱਧਰ ਆ ਕੇ ਅਲਮਾਰੀ ਦੇ ਹੈਂਡਲ ਠੀਕ ਕਰਨ ਵਾਸਤੇ ਇੱਧਰ ਬਹਿ ਗਏ, ਇੱਕ ਇੱਧਰ ਬਹਿ ਗਿਆ, ਇੱਕ ਸੋਫੇ 'ਤੇ ਬਹਿ ਗਿਆ। ਮੈਂ ਸਾਹਮਣੇ ਸੋਫੇ 'ਤੇ ਬੈਠਾ ਸੀ ਜੀ। ਉਸ ਤੋਂ ਬਾਅਦ ਮੇਰੀ ਵਾਈਫ ਕਹਿੰਦੀ ਮੇਰਾ ਸਿਰ ਥੋੜ੍ਹਾ ਜਿਹਾ ਭਾਰੀ ਹੋ ਰਿਹਾ ਹੈਗਾ ਵਾ ਅਤੇ ਮੈਂ ਸੌਣ ਚੱਲੀ ਹਾਂ, ਇਸ ਤੋਂ ਬਾਅਦ ਹੁਣ ਤੁਸੀਂ ਦੇਖ ਲਿਓ ਜੋ ਵੀ ਹੈਗਾ। ਉਸ ਤੋਂ ਬਾਅਦ ਮੈਂ ਆਪਣੇ ਬੱਚੇ ਮੇਰੇ ਕੋਲ ਬੈਠੇ ਸੀ ਅਤੇ ਮੈਂ ਆਪਣੇ ਬੱਚਿਆਂ ਨੂੰ ਕਿਹਾ ਦੋਹਾਂ ਨੂੰ ਕਿ ਵੀ ਥੱਲੇ ਚੱਲ ਜਾਓ, ਦਾਦੀ ਇਕੱਲੀ ਹੈ ਅਤੇ ਉਹਨਾਂ ਕੋਲ ਬੈਠ ਜਾਓ, ਕਿਉਂਕਿ ਮੇਰਾ ਬ੍ਰਦਰ ਗੜ੍ਹਸ਼ੰਕਰ ਬਾਹਰ ਗਿਆ ਹੋਇਆ ਸੀਗਾ। ਅਤੇ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਫੋਨ ਚਲਾਉਣ ਲੱਗਿਆ। ਉਸ ਤੋਂ ਬਾਅਦ ਮੈਨੂੰ ਕੋਈ ਸੁੱਧ ਬੁੱਧ ਨਹੀਂ ਸੀ ਅਤੇ ਉਸ ਤੋਂ ਬਾਅਦ 5 ਵਜੇ ਦਾ ਟਾਈਮ ਸੀ, ਮੇਰੀ ਵਾਈਫ ਨੇ ਮੈਨੂੰ ਉਠਾਇਆ। ਮੈਂ ਬਹੁਤ ਗਹਿਰੀ ਨੀਂਦ ਦੇ ਵਿੱਚ ਸੀ। ਜਦੋਂ ਉਹਨੇ ਮੈਨੂੰ ਉਠਾਇਆ, ਕਹਿੰਦੀ ਜੀ ਕੁਛ ਗਲਤ ਲੱਗ ਰਿਹਾ। ਉਸ ਤੋਂ ਬਾਅਦ ਅਸੀਂ ਸਟੋਰ ਵੱਲ ਗਏ ਅਤੇ ਸਟੋਰ ਵੱਲ ਗਏ ਅਤੇ ਆਪਣਾ ਅਸੀਂ ਅਲਮਾਰੀ ਦੇਖੀ, ਅਲਮਾਰੀ ਖੁੱਲ੍ਹੀ ਪਈ ਸੀ ਅਤੇ ਲੋਕਰ ਟੁੱਟਿਆ ਪਿਆ ਸੀ, ਸਾਰਾ ਗਹਿਣਾ ਅਤੇ ਕੈਸ਼ ਉਹ ਕੱਢ ਕੇ ਲੈ ਗਏ ਸਰ।
ਕਹਿੰਦੇ ਜਦੋਂ ਤੁਹਾਨੂੰ ਉਠਾਇਆ, ਤੁਸੀਂ ਇੰਨੀ ਗਹਿਰੀ ਨੀਂਦ 'ਚ ਸੁੱਤੇ ਪਏ ਸੀ, ਤੁਹਾਡੇ ਉੱਪਰ ਪਾਣੀ ਦੇ ਛਿੱਟੇ ਮਾਰਨੇ ਪਏ ਤਾਂ ਤੁਸੀਂ ਉੱਠੇ।
ਹਾਂਜੀ, ਬਹੁਤ ਜ਼ਿਆਦਾ ਗਹਿਰੀ ਨੀਂਦ 'ਚ ਸੀ, ਬਹੁਤ ਜ਼ਿਆਦਾ।
ਇਹ ਕਿਸ ਤਰੀਕੇ ਨਾਲ ਇੱਦਾਂ ਕਦੀ ਪਹਿਲਾਂ ਵੀ ਹੋਇਆ?
ਨਹੀਂ ਸਰ।
ਕਿਉਂਕਿ ਬੰਦਾ ਸੌਂਦਾ, ਜੋ ਕੋਈ ਆਵਾਜ਼ ਮਾਰਦਾ ਤੇ ਬੰਦਾ ਉੱਠ ਹੀ ਜਾਂਦਾ।
ਨਹੀਂ ਸਰ, ਬਿਲਕੁਲ ਵੀ ਨਹੀਂ। ਕਦੀ ਪਹਿਲਾਂ ਕਦੀ ਵੀ ਨਹੀਂ ਹੋਇਆ ਇੰਨੀ ਗਹਿਰੀ ਨੀਂਦ ਦੇ ਵਿੱਚ। ਪਤਾ ਨਹੀਂ ਉਹ ਕੁਛ ਕਰ ਗਏ ਜਾਂ ਉਹਨਾਂ ਨੇ ਕੁਛ ਕੀਤਾ, ਸੰਘਾ ਤਾ, ਕੁਛ ਵੀ ਨਹੀਂ ਪਤਾ।
ਹੂੰ।
ਬੈਠਾ ਬੈਠਾ ਬੰਦਾ ਇੱਕਦਮ ਸੋਫੇ 'ਤੇ ਸੋ ਨਹੀਂ ਸਕਦਾ ਹੈਗਾ। ਪਤਾ ਨਹੀਂ ਇਹ ਕਿਸ ਤਰ੍ਹਾਂ ਹੋ ਗਿਆ।
ਇਹ ਕਿੰਨੇ ਕੁ ਦਾ ਨੁਕਸਾਨ, ਕਿੰਨੇ ਕੁ ਦਾ ਹੋ ਗਿਆ ਇਹ?
ਇਹ 10-12 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਅੱਛਾ।
ਅਸੀਂ ਤਾਂ ਚਲੋ ਇਹ ਕਹਿੰਦੇ ਹਾਂ ਕਿ ਚਲੋ ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਪਰਮਾਤਮਾ ਦਾ ਸ਼ੁਕਰ ਹੈ।
ਕਿਉਂਕਿ ਪਰਿਵਾਰ ਸਾਰਾ ਘਰ ਸੀਗਾ, ਨੀਚੇ ਤੁਹਾਡੇ ਮਦਰ ਸੀਗੇ, ਵਾਈਫ ਸੀ, ਤੁਸੀਂ ਉੱਧਰੋਂ ਆ ਗਏ, ਬੱਚੇ ਵੀ ਘਰ ਸੀਗੇ, ਹੈ ਨਾ?
ਹਾਂਜੀ।
ਜੇ ਬੱਚੇ ਇਸ ਚੀਜ਼ ਨੂੰ ਦੇਖ ਲੈਂਦੇ, ਬੱਚਿਆਂ ਨੇ ਰੌਲਾ ਪਾ ਦੇਣਾ ਸੀ ਅਤੇ ਕਿਤੇ ਨਾ ਕਿਤੇ ਹੋਰ ਵੀ ਨੁਕਸਾਨ ਹੋ ਸਕਦਾ ਸੀ।
ਬਿਲਕੁਲ ਸਰ, ਉਹਨਾਂ ਕੋਲ ਔਜ਼ਾਰ ਵੀ ਸੀਗੇ ਠੀਕ ਕਰਨ ਵਾਲੇ, ਉਹ ਕੁਛ ਵੀ ਕਰ ਸਕਦੇ ਸੀਗੇ।
ਹੂੰ। ਅਤੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਫਿਰ?
ਹਾਂਜੀ ਸਰ, ਪਹਿਲਾਂ ਔਨਲਾਈਨ ਕੰਪਲੇਂਟ ਲਿਖਾਈ, ਫਿਰ ਉਹਨਾਂ ਦੀ ਕਾਲ ਆਈ, ਫਿਰ ਅਸੀਂ ਗਏ ਚੌਂਕੀ, ਉੱਥੇ ਕੰਪਲੇਂਟ ਦਿੱਤੀ ਅਤੇ ਉਹਨਾਂ ਨੇ ਸਾਨੂੰ ਆਏ, ਉਹਨਾਂ ਨੇ ਸਾਰੀ ਤਫਤੀਸ਼ ਕੀਤੀ, ਕੈਮਰੇ ਵੀ ਇੱਥੇ ਖੰਗਾਲੇ, ਫਿਰ ਉਹਨਾਂ ਨੇ ਸਾਨੂੰ ਕਿਹਾ ਕਿ ਵੀ ਅਸੀਂ ਬੰਦੇ ਨੂੰ ਫੜ ਲਵਾਂਗੇ ਅਤੇ ਰਿਕਵਰੀ ਜਲਦੀ ਤੋਂ ਜਲਦੀ ਕਰ ਲਵਾਂਗੇ।
ਹੂੰ। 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 ਕਹਿੰਦੇ ਬੱਚੇ ਜਦੋਂ ਇੱਥੇ ਬੈਠੇ ਸੀ, ਬੱਚਿਆਂ ਨੇ ਅਚਾਨਕ ਉਹਨਾਂ ਦੀ ਵੀਡੀਓ ਵੀ ਇੱਕ ਕੈਪਚਰ ਕਰ ਲਈ ਮੋਬਾਈਲ 'ਚ।
ਜੀ ਸਰ ਜੀ, ਮੇਰਾ ਬੇਟਾ, ਉਹਦੀ ਆਦਤ ਆ ਥੋੜ੍ਹਾ ਜਿਹਾ, ਕੋਈ ਵੀ ਕੋਈ ਗੈਸਟ ਵੀ ਆਉਂਦਾ ਅਤੇ ਉਹ ਵੈਸੇ ਹੀ ਥੋੜ੍ਹਾ ਮਜ਼ਾਕ ਦੇ ਵਿੱਚ ਕਿੱਦਾਂ ਵੀ ਵੀਡੀਓ ਉਹਨੇ ਬਣਾ ਲਈ ਅਤੇ ਬਾਅਦ 'ਚ ਸਾਨੂੰ ਪਤਾ ਚੱਲਿਆ ਕਿ ਵੀ ਵੀਡੀਓ ਉਸ ਬੰਦੇ ਦੀ ਹੀ ਹੈਗੀ ਹੈ।
ਹੂੰ। ਤੁਸੀਂ ਪੁਲਿਸ ਨੂੰ ਦਿਖਾਈ ਵੀਡੀਓ ਫਿਰ?
ਜੀ ਸਰ, ਅਸੀਂ ਪੁਲਿਸ ਵਾਲਿਆਂ ਨੂੰ ਵੀਡੀਓ ਵੀ ਦਿੱਤੀ।
ਜੀ, ਕੀ ਕਹਿੰਦੇ ਉਹ? ਉਹਨਾਂ ਦੇ ਪਹਿਚਾਣ 'ਚ ਆਇਆ ਬੰਦਾ? ਕਿਉਂਕਿ ਪੁਲਿਸ ਨੂੰ ਅਕਸਰ ਪਤਾ ਹੁੰਦਾ ਜਿਹੜੇ ਇੱਦਾਂ ਦੇ ਚੋਰ ਉਚੱਕੇ ਜਾਂ ਬਦਮਾਸ਼ ਹੁੰਦੇ, ਉਹਨਾਂ ਕੋਲ ਰਿਕਾਰਡ ਹੁੰਦੇ ਪੂਰੇ ਇਹਨਾਂ ਦੇ।
ਸਰ, ਹਜੇ ਤੱਕ ਤਾਂ ਕੋਈ ਉਹਨਾਂ ਵੱਲੋਂ ਕੋਈ ਆਇਆ ਨਹੀਂ, ਕੋਈ ਮੈਸੇਜ ਨਹੀਂ ਆਇਆ ਕਿ ਫੜੇ ਗਏ ਕਿ ਨਹੀਂ ਫੜੇ ਗਏ।
ਜੀ। ਜੀ, ਕੀ ਹੋਇਆ ਕੀ ਸੀਗਾ? ਤੁਸੀਂ ਜਦੋਂ ਇਹ ਬੰਦੇ ਘੁੰਮ ਰਹੇ ਸੀਗੇ, ਗਲੀ ਦੇ ਵਿੱਚ ਘੁੰਮ ਰਹੇ ਸੀਗੇ। ਇਹ ਤੁਸੀਂ ਸੋਚਿਆ ਹੋਣਾ ਚਲੋ ਘਰ ਦਾ ਲੋਕ ਖਰਾਬ ਹੈ, ਮੈਂ ਠੀਕ ਕਰਾ ਲੈਂਦੀ ਹਾਂ, ਹੈ ਨਾ? ਤੇ ਕਿਸ ਤਰੀਕੇ ਦੇ ਨਾਲ ਘਰ ਅੰਦਰ ਵੜੇ, ਤੁਹਾਨੂੰ ਸ਼ੱਕ ਨਹੀਂ ਹੋਇਆ ਇਹਨਾਂ ਬੰਦਿਆਂ ਤੇ?
ਨਹੀਂ, ਜਿੱਦਾਂ ਆਪਾਂ ਕਈ ਵਾਰ ਟੂਟੀ ਊਟੀ ਵੀ ਠੀਕ ਕਰਾਉਂਦੇ ਆ ਅਤੇ ਬੰਦੇ ਨੋਰਮਲੀ ਕੰਮ ਕਰ ਜਾਂਦੇ, ਤਾਂ ਆਪਾਂ ਸਾਰਿਆਂ ਨੂੰ ਇੱਦਾਂ ਹੀ ਸੋਚਦੇ ਕਿ ਆਪਾਂ ਦੇ ਅੰਦਰ ਇਮਾਨ ਆ, ਤਾਂ ਸੋਚਦੇ ਦੂਜਾ ਬੰਦਾ ਵੀ ਆਪਣੀ ਮਿਹਨਤ ਰੋਜ਼ੀ ਰੋਟੀ ਲਈ ਕੰਮ ਨੂੰ ਨਿਕਲਿਆ ਹੋਇਆ ਵਾ।
ਹੂੰ।
ਅਤੇ ਆਪਾਂ ਦੋ ਚਾਰ ਵਾਰ ਵੀ ਕੰਮ ਕਰਾਇਆ, ਸਾਰੇ ਬਹੁਤ ਵਧੀਆ ਕਰਕੇ ਚਲੇ ਜਾਂਦੇ ਆ ਕੰਮ।
ਜੀ ਜੀ। ਜੀ।
ਅਤੇ ਆਪਾਂ ਸੋਚਿਆ ਚੱਲ ਇਹ ਵੀ ਬਹੁਤ ਮਸਟ ਕੰਮ ਆ। ਬਾਕੀ ਮੈਂ ਕਾਫੀ ਟਾਈਮ ਤੱਕ ਪਹਿਲੇ ਵੇਟ ਕੀਤਾ ਸੀ ਇਸ ਕੰਮ ਲਈ ਕਿ ਚੱਲ ਟਾਈਮ ਸਰ ਰਿਹਾ, ਬਟ ਜਦੋਂ ਹੈਂਡਲ ਨੂੰ ਮੈਨੂੰ ਔਖੀ ਹੁੰਦੀ ਸੀ ਅਲਮਾਰੀ ਦੀ ਖੋਲ੍ਹਣ ਨੂੰ, ਅਤੇ ਅਲਮਾਰੀ ਦਾ ਵੀ ਸੀ ਸਾਨੂੰ ਆਉਣ ਜਾਣ ਨੂੰ ਕਿ ਚਲ ਸਾਡੀ ਜ਼ਿਆਦਾ ਸੇਫਟੀ ਹੋ ਜਾਏਗੀ, ਤਾਂ ਕਰਕੇ ਆਪਾਂ ਉੱਪਰ ਬੁਲਾ ਲਿਆ।
ਹੂੰ।
ਅਤੇ ਇੱਕ ਦਿਨ ਪਹਿਲੇ ਮੈਨੂੰ ਚੱਲ ਮੈਨੂੰ ਸੀ ਕਿ ਮੇਰੇ ਹਸਬੈਂਡ ਨਾਲ ਮੇਰੇ ਨਾਲ ਰਜਾ ਸੀਗੀ, ਮੇਰੇ ਮਨ 'ਚ ਇੱਕ ਇਹੀ ਸੈੱਟ ਬੈਠ ਗਿਆ ਸੀ ਕਿ ਚੱਲ ਮੈਂ ਇਹਨਾਂ ਨੂੰ ਕਿਹਾ ਹੋਇਆ ਵਾ, ਤਾਂ ਮੈਂ ਕਿਹਾ ਚਲ ਬੁਲਾ ਲੈਂਦੇ ਨਾਲ ਇਹਨਾਂ ਦਾ ਮੈਨੂੰ ਸੀ ਕਿ ਬਸ ਆ ਹੀ ਜਾਉਂਗੇ, ਅਤੇ ਆ ਵੀ ਗਏ ਸੀਗੇ ਨਾਲ ਹੀ ਅੱਧੇ ਘੰਟੇ ਤੱਕ।
ਹੂੰ। ਅੱਛਾ, ਤੇ ਜਦੋਂ ਜਦੋਂ ਉਹ ਘਰ ਦੇ ਅੰਦਰ ਆਏ, ਉਸ ਤੋਂ ਬਾਅਦ ਕਹਿੰਦੇ ਤੁਹਾਡਾ ਸਿਰ ਬਹੁਤ ਦੁਖਣ ਲੱਗ ਪਿਆ, ਤੁਸੀਂ ਜਾ ਕੇ ਸੋ ਗਏ ਸੀਗੇ।
ਨਹੀਂ, ਮੈਂ ਨਾਲ ਨਹੀਂ ਸੁੱਤੀ। ਅੱਧੇ ਘੰਟੇ ਤੋਂ ਵੀ ਜ਼ਿਆਦਾ ਮੈਂ ਉਹਨਾਂ ਨਾਲ ਬੈਠ ਕੇ ਚਾਬੀਆਂ ਉਬੀਆਂ ਠੀਕ ਕਰਾਈ। ਉਹਨਾਂ ਨੇ ਮੈਨੂੰ ਚਾਬੀਆਂ ਵੀ ਦਿਖਾਈ ਠੀਕ ਕਰਦੇ ਹੋਏ। ਉਸ ਤੋਂ ਬਾਅਦ ਬਸ ਮੈਂ ਉਹਨਾਂ ਦੀ ਚਾਹ ਬਣਾ ਕੇ ਨਾਲ ਹੀ ਆ ਗਈ। ਫਿਰ ਉਹ ਆਪਣਾ ਇਹ ਵੀ ਕਰਨ ਲੱਗੇ ਸੀਗੇ ਠੀਕ, ਔਰ ਉਹਨਾਂ ਨੇ ਠੀਕ ਕਰਦੇ ਨੂੰ ਵੀ ਮੈਂ ਉਹਨਾਂ ਨੂੰ ਦੇਖ ਰਹੀ ਸੀਗੀ ਇੱਕ ਵਾਰ, ਮਤਲਬ ਕਿ ਬਸ ਉਹ ਜਿਹੜਾ ਉਹਦਾ ਡੰਡਾ ਚੱਕੇ ਠੀਕ ਹੈ ਕਿ ਬੰਦੇ ਨੂੰ ਹੋ ਜਾਏ ਕਿ ਚੱਲ ਕੰਮ ਆਪਣਾ ਕਰ ਰਹੇ ਅਤੇ ਬੰਦੇ ਦਾ ਵਿਸ਼ਵਾਸ ਹੋ ਗਿਆ, ਚੱਲ ਲੱਗੇ ਹੋਏ ਆ ਕੰਮ ਨੂੰ।
ਹੂੰ। ਤੇ ਉਸ ਤੋਂ ਬਾਅਦ ਹੋਇਆ ਕੀ? ਅਚਾਨਕ ਕਹਿੰਦੇ ਤੁਹਾਡਾ ਸਿਰ ਦੁਖਣ ਲੱਗ ਪਿਆ, ਤੁਸੀਂ ਜਾ ਕੇ ਸੋ ਗਏ।
ਨਹੀਂ, ਮੈਂ ਆਪਣੇ ਹਸਬੈਂਡ ਨੂੰ ਕਿਹਾ ਜੀ ਮੈਨੂੰ ਨਾ ਕੁਛ ਹੁਣ ਸਹੀ ਜਿਹਾ ਨਹੀਂ ਲੱਗਦਾ ਵਾ, ਤੁਸੀਂ ਹੁਣ ਮਤਲਬ ਕਿ ਮੈਂ ਚੱਲੀ ਹਾਂ ਸੌਣ, ਤੁਸੀਂ ਦੇਖ ਲਓ ਆਪਣਾ ਧਿਆਨ ਦਈਓ ਸਾਰਾ। ਫਿਰ ਜਦੋਂ ਮੈਂ ਉੱਠੀ ਦੇਖਿਆ ਇਹ ਵੀ ਸੁੱਤੇ ਹੋਏ ਸੀਗੇ। ਫਿਰ 5 ਵਜੇ ਦੇ ਕੋਲ ਹੀ, ਘੰਟਾ ਤੋਂ ਵੀ ਥੋੜ੍ਹਾ ਸਾ ਜ਼ਿਆਦਾ, ਕਿਉਂਕਿ ਇਤਨਾ ਬੰਦਾ ਇਸ ਸਮੇਂ ਚੀਜ਼ਾਂ ਨੂੰ ਨਹੀਂ ਦੇਖਦਾ ਹੈਗਾ ਬੰਦਾ, ਇਹ ਚੀਜ਼ ਕਦੋਂ ਐਸੇ ਇੱਕ ਦੁਰਘਟਨਾ ਟਾਈਪ ਚੀਜ਼ ਏ।
ਹੂੰ।
ਅਤੇ ਮੈਂ ਬਸ ਇਹਨਾਂ ਨੂੰ ਡਰਦੀ ਡਰਦੀ ਨੂੰ ਹਿਲਾਇਆ, ਅਸੀਂ ਦੋਨੋਂ ਲੋਕਰ ਵੱਲ ਗਏ, ਸਾਰਾ ਕੁਛ ਹੌਚ ਪੌਚ ਸੀਗਾ। ਫਿਰ ਅਸੀਂ ਆਪਣੇ ਸਾਡੇ ਬ੍ਰਦਰ ਏ, ਫਿਰ ਅੱਗੇ ਅੱਗੇ ਕਹਾਣੀ ਸਭ ਨੂੰ ਮਤਲਬ ਦੱਸਿਆ ਉਸਿਆ, ਇੱਦਾਂ ਇੱਦਾਂ ਹੋ ਗਿਆ।
ਅੱਛਾ, ਤੇ ਮਤਲਬ ਜਿਹੜੀ ਚੀਜ਼ ਉਹ ਠੀਕ ਕਰਨ ਆਏ ਸੀ, ਲੋਕ ਠੀਕ ਕਰ ਗਏ, ਉਹਦੇ ਪੈਸੇ ਵੀ ਨਹੀਂ ਲੈ ਕੇ ਗਏ ਉਹ?
ਨਹੀਂ, ਅਸੀਂ ਤਾਂ ਸੋ ਹੀ ਗਏ ਸੀ ਨਾ, ਸੋ ਗਏ।
ਹਾਂ। ਹੂੰ।
ਸੋ ਕੇ ਜਦੋਂ ਉੱਠੇ ਆ ਤੇ ਮੈਂ ਇਹਨਾਂ ਨੂੰ ਹਿਲਾਇਆ ਹੈ, ਕਿਉਂਕਿ ਮੇਰੇ ਪਹਿਲੇ ਤਾਂ ਮੈਂ ਇੱਕ ਵਾਰ 'ਤੇ ਬੈਠ ਕੇ ਪੂਰਾ ਉਹਨਾਂ ਤੋਂ ਦੋ ਚਾਬੀਆਂ ਵੀ ਠੀਕ ਕਰਾਈ ਨਾ, ਕਿ ਮੇਰਾ ਉਹਨਾਂ ਲਈ ਵਿਸ਼ਵਾਸ ਬਣ ਗਿਆ। ਫਿਰ ਮੇਰੇ ਸਾਹਮਣੇ ਅਸੀਂ ਚਾਹ ਵੀ ਪਿਲਾ ਰਹੇ ਫਿਰ ਥੋੜ੍ਹੀ ਦੇਰ ਬਾਅਦ ਹੀ ਮੇਰੇ ਹਸਬੈਂਡ ਆ ਗਏ, ਅੱਧੇ ਘੰਟੇ ਦੇ ਬਾਅਦ ਆ ਗਏ, ਅੱਧੇ ਘੰਟੇ ਥੋੜ੍ਹਾ ਜ਼ਿਆਦਾ ਟਾਈਮ ਲੈ ਲਓ।
ਅੱਛਾ। ਹੂੰ।
ਉਸ ਤੋਂ ਬਾਅਦ ਮੈਂ ਆਪਣਾ ਚਲੀ ਗਈ। ਮੈਨੂੰ ਕਿ ਮੈਂ ਕਿਹਾ ਚਲੋ ਹਸਬੈਂਡ ਤੇ ਘਰ ਦੇ ਹੈੱਡ ਹੁੰਦੇ, ਮੈਂ ਉਹਨਾਂ 'ਤੇ ਮੈਂ ਕਿਹਾ ਜੀ ਮੈਨੂੰ ਠੀਕ, ਔਰਤਾਂ ਜ਼ਿਆਦਾਤਰ ਇਹੀ ਸਭ ਕਰਦੀਆਂ ਕਿ ਚੱਲ ਆਪਾਂ ਸੋ ਰਹੇ ਹਾਂ, ਤੁਸੀਂ ਹੁਣ ਆਪਣਾ ਦੇਖੋ ਤੁਹਾਡਾ ਵਾ।
ਹੂੰ। ਹੂੰ। ਹੂੰ।
ਅਤੇ ਜਦੋਂ ਮੈਂ ਸੋ ਕੇ ਉੱਠੀ ਹਾਂ 5 ਵਜੇ, 5 ਤੋਂ ਇਹ ਤੋਂ ਅੱਗੇ ਪਿੱਛੇ ਥੋੜ੍ਹਾ ਸਾ 15-10 ਮਿੰਟ ਦਾ ਹਿਸਾਬ ਨਹੀਂ ਦੇਖਦਾ ਬੰਦਾ। ਮੈਂ ਇਹਨਾਂ ਨੂੰ ਉਠਾਇਆ ਅਤੇ ਫਿਰ ਸਾਰਾ ਕੁਝ ਜਦੋਂ ਸਾਨੂੰ ਦੋਨਾਂ ਨੂੰ ਕੁਝ ਸਹੀ ਜਿਹਾ ਨਹੀਂ ਲੱਗਿਆ, ਸਾਰਾ ਕੁਝ ਅਜੀਬ ਜਿਹਾ ਲੱਗਿਆ ਕਿ ਜਦੋਂ ਸਾਨੂੰ ਲੱਗੇਗਾ ਕਿ ਉਹ ਬੰਦੇ ਸੀ, ਮਨ 'ਚ ਗੱਲ ਚੱਲਦੀ ਨਾ ਮਨ 'ਚ ਸਾਰੀ, ਫਿਰ ਅਸੀਂ ਨਾਲ ਅਲਮਾਰੀ ਵੱਲ ਗਏ, ਸਾਰਾ ਕੁਝ ਹੌਚ ਪੌਚ ਸੀਗਾ।
ਹੂੰ। ਕਿੰਨਾ ਕੁ ਨੁਕਸਾਨ ਹੋ ਗਿਆ? ਕਿਹੜੀਆਂ ਕਿਹੜੀਆਂ ਚੀਜ਼ਾਂ, ਕਿਹੜੇ ਕਿਹੜੇ ਗਹਿਣੇ ਸੀ? ਕਹਿੰਦੇ ਬੱਚਿਆਂ ਦੇ ਤੱਕ ਦੀ ਸੋਨੇ ਦੀਆਂ ਚੀਜ਼ਾਂ ਸੀ।
ਹਾਂਜੀ, ਮਤਲਬ 12, 10-12 ਲੱਖ ਤੱਕ ਦਾ ਨੁਕਸਾਨ ਹੋਇਆ ਸਭ, ਮਤਲਬ ਕਿ ਸੀਗਾ ਤਾਂ ਗੋਲਡ ਸਾਡਾ ਹੈਗਾ ਸੀ।
ਤੇ ਹੁਣ ਜਦੋਂ ਪੁਲਿਸ ਮੌਕੇ ਤੇ ਪਹੁੰਚੀ, ਉਹਨਾਂ ਨੇ ਆ ਕੇ ਦੇਖਿਆ ਤੇ ਕੀ ਉਹਨਾਂ ਨੇ ਕੀ ਕਿਹਾ ਕਿ ਕਿੰਨੀ ਕੁ ਦੇਰ ਤੱਕ ਇਹ ਚੀਜ਼ੇ ਜਿਹੜੇ ਬਦਮਾਸ਼ ਇਹਨਾਂ ਨੂੰ ਕਾਬੂ ਕਰ ਲੂਗੇ?
ਕੈਸ਼ ਵੀ ਸੀ। ਹਾਲੇ ਤਾਂ ਫਿਲਹਾਲ ਇਹ ਵਾਲੀ ਗੱਲ ਮਤਲਬ ਮੈਨੂੰ ਇੰਨਾ ਸਭ ਕੁਛ ਬਸ ਹਾਂ, ਉਹਨਾਂ ਨੇ ਆਪਣੇ ਵੱਲੋਂ ਕਿਹਾ ਕਿ ਅਸੀਂ ਪੂਰੀ ਕਾਰਵਾਈ ਕਰਾਂਗੇ ਅਤੇ ਸਾਰਾ ਕੁਛ ਚੰਗੀ ਤਰ੍ਹਾਂ ਦੇਖ ਰੇਖ ਵਿੱਚ ਕਰਾਂਗੇ, ਸਾਰਾ ਕੁਛ ਕਰਾਂਗੇ ਅਸੀਂ। ਅਤੇ ਬਟ ਹੁਣ ਸਵੇਰ ਤੱਕ ਤਾਂ ਹਾਲੇ ਕੋਈ ਮੈਸੇਜ 'ਤੇ ਇੱਦਾਂ ਦਾ ਕੁਛ ਸਾਨੂੰ ਹਾਲੇ ਤੱਕ ਫੋਨ ਉਹਨਾਂ ਵੱਲੋਂ ਹਾਲੇ ਤਾਂ ਰਾਤੀ ਹਾਂ ਸਾਰੇ ਆ ਕੇ ਸਭ ਕੁਛ ਚੈੱਕ ਕਰ ਗਏ ਸੀ।
ਕਿ ਤੁਹਾਨੂੰ ਕੋਈ ਕੁਛ ਚੀਜ਼ ਤਾਂ ਨਹੀਂ ਸੁੰਘਾ ਤਾਂ ਨਹੀਂ ਦਿੱਤੀ ਸੀ, ਕੋਈ ਮਹਿਸੂਸ ਤਾਂ ਨਹੀਂ ਹੋ ਰਿਹਾ ਕੁਛ ਇੱਦਾਂ ਦਾ?
ਨਹੀਂ ਜੀ, ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ। ਬਸ ਮੈਨੂੰ ਆਪਣੇ ਆਪ ਨੂੰ ਬਸ ਭਾਰੀਪਨ ਜਿਹਾ ਲੱਗਿਆ, ਮੈਂ ਜਾ ਕੇ ਸੋ ਗਈ। ਮੈਂ ਕਿਹਾ ਤੁਸੀਂ ਹੁਣ ਬੈਠੇ ਹੋ ਆਪਣਾ ਦੇਖੋ, ਮੈਂ ਚਲੀ ਗਈ, ਸੋ ਗਈ।
ਜੀ। ludhiana ਦੇ ਵਿੱਚ ਇੱਕ ਘਰ ਦੇ ਵਿੱਚ ਅਲਮਾਰੀਆਂ ਠੀਕ ਕਰਨ ਆਏ ਬੰਦੇ 10 ਤੋਂ 12 ਲੱਖ ਰੁਪਏ ਦਾ ਨੁਕਸਾਨ ਕਰਕੇ ਫਰਾਰ ਹੋ ਗਏ। ਅਲਮਾਰੀਆਂ ਤੁਹਾਨੂੰ ਦਿਖਾ ਦਿੰਦਾ ਕਿ ਦੋ ਅਲਮਾਰੀਆਂ ਸੀਗੀਆਂ, ਇੱਕ ਅਲਮਾਰੀ ਉਹਨਾਂ ਨੂੰ ਠੀਕ ਕਰਨ ਲਈ ਕਿਹਾ ਸੀ ਤੇ ਦੂਜੀ ਅਲਮਾਰੀ ਉਹਨਾਂ ਨੂੰ ਨਹੀਂ ਕਿਹਾ ਸੀਗਾ ਕਿ ਇਹ ਅਲਮਾਰੀ ਹੈ ਜਿਹੜੀ ਹੈ ਤੁਸੀਂ ਠੀਕ ਕਰੋ। ਉਹ ਜਿਹੜੀ ਅਲਮਾਰੀ ਠੀਕ ਸੀ, ਉਹ ਅਲਮਾਰੀ ਦੇ ਤਾਲੇ ਤੋੜੇ, ਤਾਲੇ ਤੋੜ ਕੇ ਸੋਨੇ ਦੇ ਗਹਿਣੇ ਚੱਕ ਕੇ ਫਰਾਰ ਹੋਏ। 10 ਤੋਂ 12 ਲੱਖ ਰੁਪਏ ਦਾ ਨੁਕਸਾਨ ਹੋਇਆ ਤੇ 15 ਤੋਂ 20 ਹਜ਼ਾਰ ਰੁਪਇਆ ਕੈਸ਼ ਹੈ ਜਿਹੜਾ ਉਹ ਦੱਸਿਆ ਜਾ ਰਿਹਾ। ਦਿਨ ਦਿਹਾੜੇ ਘਰ ਦੇ ਅੰਦਰ ਦੋ ਜਿਹੜੇ ਆ ਚੋਰ ਵੜੇ ਆ, ਚੋਰਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜਿਹੜੇ ਘਰ ਦੇ ਮਾਲਕ ਸੀ, ਦੱਸਿਆ ਜਾ ਰਿਹਾ ਕਿ ਉਹਨਾਂ ਵੱਲੋਂ ਉਹਨਾਂ ਦਾ ਸਿਰ ਦੁਖਣ ਲੱਗ ਪਿਆ, ਉਹ ਸੋ ਗਏ ਤੇ ਉਸ ਤੋਂ ਬਾਅਦ ਉਹਨਾਂ ਦੇ ਹਸਬੈਂਡ ਆਏ ਤੇ ਸੋਫੇ ਤੇ ਮੋਬਾਈਲ ਚਲਾਉਂਦੇ ਚਲਾਉਂਦੇ ਉਹ ਵੀ ਸੋ ਗਏ। ਹਾਲਾਂਕਿ ਉਹਨਾਂ ਦੇ ਬੱਚੇ ਵੱਲੋਂ ਇੱਕ ਮੋਬਾਈਲ ਦੇ ਵਿੱਚ ਵੀਡੀਓ ਕੈਪਚਰ ਕਰ ਲਿੱਤੀ ਗਈ। ਇੱਕ ਜਿਹੜਾ ਬਦਮਾਸ਼ ਹੈ ਉਹਦਾ ਚਿਹਰਾ ਬਿਲਕੁਲ ਸਾਹਮਣੇ ਆ ਰਿਹਾ ਤੇ ਦੂਜੇ ਦੀ ਪਿੱਠ ਆ ਰਹੀ ਹੈ ਤੇ ਇਹ ਵੀਡੀਓ ਜਿਹੜੀ ਹੈ ਪੁਲਿਸ ਨੂੰ ਦੇ ਦਿੱਤੀ ਗਈ ਹੈ। ਹਾਲਾਂਕਿ ਉਹਨੂੰ ਦੇਖਣਾ ਇਹ ਹੋਵੇਗਾ ਕਿ ਜੋ ਜਿਹੜੇ ਚੋਰ ਹੈ, ਬਦਮਾਸ਼ ਹੈ, ਲੋਕਾਂ ਦੇ ਘਰਾਂ ਦੇ ਅੰਦਰ ਵੜ ਕੇ ਚਾਬੀਆਂ ਠੀਕ ਕਰਨ ਦੇ ਬਹਾਨੇ 'ਚ ਲੋਕਾਂ ਦਾ ਵੱਡਾ ਨੁਕਸਾਨ ਕਰਦੇ, ਇਹ ਪੁਲਿਸ ਦੇ ਅੜਿੱਕੇ ਕਦੋਂ ਚੜ੍ਹਦੇ, ਆਉਣ ਵਾਲਾ ਸਮੇਂ ਦੱਸੇਗਾ। ਜੁੜਿਓ summer news ਦੇ ਨਾਲ। ਕੈਮਰਾਮੈਨ ਹਰਜੀਤ ਸਿੰਘ ਕਾਕਾ ਦੇ ਨਾਲ ਸੌਰਵ ਅਰੋੜਾ ਰਿਪੋਰਟ। ਧੰਨਵਾਦ।